ਪਹਿਲਾਂ ਤੇ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੁਸੀਂ ਆਪ ਦਾ ਕੀਮਤੀ ਸਮਾਂ ਕੱਢ ਕੇ ਆ ਜਿੱਥੇ ਆਏ ਹੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਆ ਜਿਸ ਮੁੱਦੇ ਤੇ ਅਸੀਂ ਅੱਜ ਗੱਲ ਕਰਨ ਲੱਗੇ ਆ ਕਿ ਇਹ ਉਹ ਮੁੱਦਾ ਵਾ ਕਿਉਂਕਿ ਜਿਹੜੀ ਭਾਜਪਾ ਦੀ ਸਰਕਾਰ ਆ ਜਿਨੇ ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਠੋਸ ਦਿੱਤੇ ਸੀ। ਔਰ ਤੁਸੀਂ ਸਾਰਿਆਂ ਨੇ ਵੇਖਿਆ ਮੈਨੂੰ ਲੱਗਦਾ ਸਾਡੇ ਖਾਸ ਕਰਕੇ ਪੰਜਾਬ ਦਾ ਔਰ ਸਾਡੇ ਦੇਸ਼ ਦਾ ਕਿਸਾਨ ਕੋਈ ਇਹੋ ਜਿਹਾ ਕਿਸਾਨ ਨਹੀਂ ਰਿਹਾ ਜਿਨ੍ਹਾਂ ਨੇ ਦਿੱਲੀ ਦੇ ਬਾਰਡਰ ਤੇ ਹਾਜ਼ਰੀ ਨਹੀਂ ਲਵਾਈ ਹੋ। ਜਦੋਂ ਸਾਡੇ ਕਿਸਾਨਾਂ ਨੇ ਅੰਦੋਲਨ ਸ਼ੁਰੂ ਕੀਤਾ ਔਰ بڑے ਵੱਡੇ ਪੱਧਰ ਤੇ ਦੇਸ਼ ਦੇ ਕਿਸਾਨ ਉੱਥੇ ਜਿਹੜੀ ਉਹਨਾਂ ਹਾਜ਼ਰੀ ਭਰੀ ਔਰ ਇਹ ਸਰਕਾਰ ਨੂੰ ਮੈਂ ਤਾਂ ਇਹ ਭਾਜਪਾ ਦੀ ਜ਼ਾਲਮ ਸਰਕਾਰ ਕਹਿ ਸਕਦਾ ਕਿ ਜਿਹੜੀ ਮੈਨੂੰ ਲੱਗਦਾ ਕਿ ਇਹ ਕਿਸਾਨਾਂ ਤੇ ਜਿਹੜਾ ਪੂਰਾ ਜ਼ੋਰ ਲਾ ਰਹੀ ਹੈ ਕਿ ਇਸੇ ਤਰ੍ਹਾਂ ਕਿਸਾਨੀ ਨੂੰ ਖਤਮ ਕੀਤਾ ਜਾਵੇ ਔਰ ਇਹ ਸਰਕਾਰ ਨੂੰ ਸਾਡੇ ਕਿਸਾਨਾਂ ਅੱਗੇ ਉਦੋਂ ਝੁਕਣਾ ਪੈ ਗਿਆ ਪਰ ਅੰਦਰੋਂ ਜਿਹੜੀ ਆ ਉਹਨਾਂ ਆਪ ਦੀ ਕਿੜ ਜਿਹੜੀ ਆ ਉਹ ਨਹੀਂ ਗੁਆਈ ਉਹ ਉਸੇ ਤਰ੍ਹਾਂ ਹੀ ਯਾਰੀ ਆ ਆ ਹੁਣ ਜਿਹੜੀ ਨਵੀਂ ਗੱਲ ਆਈ ਆ ਸਾਹਮਣੇ ਇਹ ਜਿਹੜਾ ਸਮਝ ਨਹੀਂ ਆਈ ਕਿ ਬਣ ਕੀ ਗਿਆ ਇਹ ਟਰੰਪ ਟਵੀਟ ਕਰ ਰਿਹਾ ਮੋਦੀ ਸਾਹਿਬ ਸਵਾਗਤ ਕਰ ਰਹੇ ਆ ਅਜੇ ਤੱਕ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਕਿ ਇਹ ਡੀਲ ਹੋਈ ਕੀ ਆ ਇਹਨੂੰ ਜਨਤਕ ਤੇ ਕਰੋ ਪਰ ਇੱਕ ਗੱਲ ਕਲੀਅਰ ਆ ਕਿ ਇਹ ਜਿਹੜਾ ਸਾਡੇ ਆਪਣੇ ਦੇਸ਼ ਦਾ ਕਿਸਾਨ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ ਮੋਦੀ ਸਰਕਾਰ ਭਾਜਪਾ ਦੀ ਸਰਕਾਰ ਕਿਉਂਕਿ ਵੇਖੋ ਜਿਹੜੀ ਗੱਲ ਗੱਲ ਸਾਡੇ ਦੇਸ਼ ਦੀ ਆ ਤੇ ਵੀ ਟਵੀਟ ਜਿਹੜਾ ਉਹ 트ੰਪ ਕਰ ਰਿਹਾ ਔਰ ਮੈਨੂੰ ਲੱਗਦਾ ਕਿ ਜੋ ਇਹ ਫੈਸਲੇ ਹੋ ਰਹੇ ਆ ਸਾਡਾ ਜਿਹੜਾ ਕਿਸਾਨ ਆ ਜਿਹੜਾ ਦਿਨ ਰਾਤ ਮਿਹਨਤ ਕਰਦਾ ਬਹੁਤ ਵਿਚਾਰੇ ਜਿੱਦਾ ਆਪਾਂ ਆਮ ਹੀ ਕਹਦੇ ਨੇ ਕਿ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਮਿਹਨਤ ਕਰਨ ਵਾਲਾ ਕਿਸਾਨ ਆ ਜਿਹੜਾ ਉਹਨੂੰ ਖਤਮ ਕਰਨ ਦਾ ਜਿਹੜਾ ਇਹਨਾਂ ਨੇ ਮਨਸੂਬਾ ਉਹ ਘਟ ਲਿਆ ਇਹ ਇਹ ਜਿਹੜਾ ਕਾਨੂੰਨ ਆ ਇਹ ਜਿਹੜੇ ਤਰੀਕੇ ਦੇ ਨਾਲ ਇਹ ਸਾਰਾ ਕੁਝ ਫੇਰ ਹੋਣ ਲੱਗਾ ਇਹ ਘੂਮ ਘੁਮਾ ਕੇ ਗੱਲ ਫੇਰ ਉੱਥੇ ਕਾਲੇ ਕਾਨੂੰਨਾਂ ਤੇ ਆ ਕੇ ਮੁੱਕਦੀ ਹੈ ਜੇ ਇਹ ਕੰਮ ਚੱਲ ਪੈਂਦਾ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਫਿਰ ਸਾਡੇ ਦੇਸ਼ ਦਾ ਕੀ ਬਣੂਗਾ ਸਾਡੀਆਂ ਫਸਲਾਂ ਦਾ ਕੀ ਬਣੂਗਾ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸਮਝੌਤਾ ਕਰ ਲਿਆ ਉਸ ਤਰੀਕੇ ਦੇ ਨਾਲ ਮੈਂ ਫੇਰ ਇਹ ਗੱਲ ਕਹਿਣੀ ਚਾਹਣਾ ਬੜੀ ਤਾਵੇ ਨਾ ਮੇਰੀ ਅੱਜ ਗੱਲ ਨੋਟ ਕਰ ਲਿਓ ਇਹ ਸਿੱਧਾ ਤੇ ਸਿੱਧਾ ਸਾਡੇ ਕਿਸਾਨੀ ਦੇ ਉੱਤੇ ਬਹੁਤ ਵੱਡਾ ਅਟੈਕ ਜਿਹੜਾ ਭਾਜਪਾ ਕਰਨ ਜਾ ਰਹੀ ਆ ਔਰ ਇਹ برداشت ਤੋਂ ਬਾਹਰ ਗੱਲਾਂ ਨੇ ਇਹਦੇ ਵਿੱਚ ਜਿਹੜਾ ਸਾਨੂੰ ਫੇਰ ਇਕਜੁੱਟ ਜਿਹੜਾ ਹੋਣਾ ਪੈਣਾ ਔਰ ਕਿਸਾਨ ਦੇ ਨਾਲ ਫੇਰ ਸਾਨੂੰ ਧਿਰ ਬਣ ਕੇ ਖੜੋਣਾ ਪੈਣਾ ਕਿਉਂਕਿ ਇਹ ਸਿਰਫ ਤੇ ਸਿਰਫ ਮੋਦੀ ਸਾਹਿਬ ਦਾ ਜੋ ਮਨਸੂਬਾ ਵਾ ਉਹ ਆਪਣੇ ਉਹੀ ਫੇਰ ਪੂੰਜੀਪਤੀ ਯਾਰਾਂ ਨੂੰ ਰਜਾਉਣ ਦਾ ਜਿਹੜਾ ਮਨਸੂਬਾ ਉਹਨਾਂ ਨੇ ਬਣਾਇਆ ਇਹਨਾਂ ਨੂੰ ਮੈਂ ਕਿਹੜੇ ਤਰੀਕੇ ਦੇ ਨਾਲ ਤਕੜਿਆ ਕਰਨਾ ਪਰ ਜਿਹੜੀ ਇਹ ਸਮਝੌਤੇ ਹੋ ਰਹੇ ਆ ਇਹ ਸਾਡੇ ਲਈ ਬੜੇ ਘਾਤਕ ਸਾਬਤ ਹੋਣਗੇ ਔਰ ਸਾਡਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਊ ਕੱਲ ਦੀ ਗੱਲ ਤੇ ਆਓ ਤਲਵੀਰ ਭਾਜੀ ਕੱਲ ਮਜੀਠਾ ਸਾਹਿਬ ਨੇ ਕੱਲ ਬੜੇ ਚਿੱcke ਹਮਲੇ ਦਿੱਤੇ ਆ ਅਸੀਂ ਨਾਲ ਕਿ ਸੀਨ ਨੂੰ ਕਿਦਾ ਦੇਖ ਰੋ ਐੜਕਾ ਤਾਂ ਮਛਰ ਵੱਟ ਕੰਦੇ ਹੋਏ ਨਹੀਂ ਤਾਂ ਪੁੱਛੂ ਪੁੱਛੂ ਕੇ ਜਾਣਾ ਗੱਲ ਕਰੋ ਨਾ ਜੀਪੀ ਸਾਹਿਬ ਜੀ ਕੱਲ ਦੁਬਾਰਾ ਹੋਈ ਆ ਇਹ ਬੜੇ ਇੰਨਾ ਹਮਲੇ ਕੀਤੇ ਕੱਲ ਤਲਵੀਰ ਭਾਜੀ ਕਹਿੰਦੇ ਕਿ ਮੈਂ ਭਗਵੰਤ ਮਾਨ ਸਾਹਿਬ ਆਪ ਹੀ ਆ ਕੇ ਹਾਣੇ ਤੇ ਲੈਕਚਰ ਲੜਣਾ ਨਾ ਤਹਾਡੀ ਜਗ੍ਹਾ ਮੇਰੀ ਈ ਦੋ ਨਾ ਕੋਈ ਗੱਲ ਇਹ ਵੇਖੋ ਇਹਦੇ ਵਿੱਚ ਚਲੋ ਜ਼ਮਾਨਤਾ ਵੇਖੋ ਮੈਂ ਤੇ ਨਾ ਇਹ ਤੇ ਜ਼ਮਾਨਤ ਜਿਹੜੀ ਹਰ ਕੇਸ 'ਚ ਹੁੰਦੀ ਆ 302 'ਚ ਵੀ ਹੋ ਜਾਂਦੀ ਸਭ ਤੋਂ ਵੱਡੀ ਤੇ 302 ਤਾਰਾ ਹੁੰਦੀ ਆ ਜ਼ਮਾਨਤ ਤੇ ਉਹਦੇ ਵਿੱਚ ਵੀ ਹੋ ਜਾਂਦੀ ਆ ਉਦੋਂ ਬਾਅਦ ਸਜ਼ਾ ਹੁੰਦੀ ਆ ਹੁੰਦੀ ਆ ਕਿ ਨਹੀਂ ਹੁੰਦੀ ਸਜ਼ਾ ਹੋਊਗੀ ਇੱਥੇ ਟ੍ਰਾਇਲ ਚੱਲਣਾ ਇਹ ਤਾਂ ਬੜਾ ਕੁਸ਼ ਆ ਬੜਾ ਕੁਸ਼ ਆ ਔਰ ਵੇਖੋ ਇੱਕ ਗੱਲ ਸੁਣੋ ਵੈਸੇ ਤਾਂ ਮੈਂ ਇਹ ਗੱਲ 'ਚ ਪੈਣਾ ਨਹੀਂ ਚਾਹੁੰਦਾ ਪਰ ਮੈਨੂੰ ਪਤਾ ਤੁਸੀਂ ਇੱਧਰਲੇ ਪਾਸੇ ਮੈਨੂੰ ਲਿਆਉਣਾ ਹੈ ਮੈਨੂੰ ਪਹਿਲਾਂ ਪਤਾ ਗੱਲ ਇਹ ਆ ਕਿ ਇਹ ਟ੍ਰਾਇਲ ਚੱਲਣਾ ਔਰ ਇਹਦੇ ਵਿੱਚ ਕੀ ਹੋਣਾ ਜੋ ਕੁਝ ਹੋਣਾ ਸਾਨੂੰ ਜੋ ਮਾਨਯੋਗ ਅਦਾਲਤ ਫੈਸਲਾ ਕਰਨਗੇ ਆਪਾਂ ਨੂੰ ਮਨਜ਼ੂਰ ਆ ਆਮ ਆਦਮੀ ਪਾਰਟੀ ਦਾ ਇੱਥੇ ਡਬਲ ਸਟੈਂਡਰਡ ਜਿਹੜਾ ਕੱਲ ショਅ ਹੋ ਰਿਹਾ ਕਿ ਜਦੋਂ ਕੇਰਿਵਾਲ ਸਾਹਿਬ ਦੀ ਬੇਲ ਹੁੰਦੀ ਹੈ ਉਦੋਂ ਕਿਹਾ ਜਾਂਦਾ ਹੈ ਕਿ ਇਹ ਸੱਚੀ ਜਿੱਤ ਹੋ ਗਈ ਬੁਜੀਟਿਆ ਸਾਹਿਬ ਦੀ ਬੇਲ ਹੁੰਦੀ ਹੈ ਤਾਂ ਸਾਰੀ ਪਾਰਟੀ ਕਹਿਣ ਲੱਗ ਪੈਂਦੀ ਹੈ ਕਿ ਜੋ ਅਦਾਲਤ ਕਰੋਗੀ ਦੇਖਿਆ ਜਾਊਗਾ ਕੀ ਸਟੈਂਡ ਦੇ ਉੱਤੇ ਆਮ ਆਦਮੀ ਪਾਰਟੀ ਦਾ ਤੁਹਾਡੇ ਲੋਕ ਕੀ ਕਰਨਗੇ ਮੈਂ ਤਾਂ ਇਹ ਇੱਕ ਤਾਂ ਕਹਿ ਤਾ ਦਿੱਤਾ ਤੁਹਾਨੂੰ ਕਿ ਇਹਦੇ ਮਾਨਯੋਗ ਅਦਾਲਤ ਨੇ ਵੇਖਣਾ ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਕਿ ਸੱਚ ਦੀ ਜਾਂ ਝੂਠ ਦੀ ਜੇ ਤੇ ਇਹਦੇ ਅਦਾਲਤ ਦਾ ਫੈਸਲਾ ਉਹਨਾਂ ਟ੍ਰਾਇਲ ਚੱਲੂਗਾ ਨਾ ਉਹਦੇ ਵਿੱਚ ਪਤਾ ਲੱਗੂਗਾ। ਨਿੱਜੀ ਕਿੰਨਾ ਪਰਮਾਨਦੇ ਨਿੱਜੀ ਕਿੰਨੀ ਕੰਸਟਿਚਨ ਮੰਗਦੇ ਜੀ ਮੰਨਦੇ ਜੀ ਹੁਣ ਮੈਂ ਡਿਟੀ ਆ ਗਿਆ ਮਾਜੇ ਦੇ ਵਿੱਚ ਅਸਲ ਦੇ ਵੇਚਣਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਦੇਖੋ ਨਿੱਜੀ ਟਿੱਪਣੀਆਂ ਦੀ ਵੀ ਗੱਲ ਕਰਦੇ ਆਪਾਂ। ਗੱਲ ਇਹ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲਗਾਣਾ ਮੈਦਾਨ ਹੀ ਖਾਲੀ। ਸਵਾਦ ਜਿਆ ਨਹੀਂ ਆਉਂਦਾ। ਉਹ ਜਿਹਦਾ ਕਹਿ ਨਹੀਂ ਦਵਾਵੇਂ ਕੰਦਾ ਜਣਾ ਵਜਣ ਵਾਲੀ ਗੱਲ ਹੀ। ਹੁਣ ਸਵਾਦ ਆਉਣਾ ਮੈਂ ਸਮਝਦਾ ਕਿ ਮੈਂ ਕੱਲ ਤੋਂ ਹਲਕਾ ਇੰਚਾਰਜ ਲਗਾ। ਸੋ ਆ ਤੇ ਹੁਣ ਹੋਣਾ ਔਰੇ ਲੋਕਾਂ ਦੀ ਲੜਾਈ ਆ ਇਹ ਲੋਕਾਂ ਨੇ ਫੈਸਲਾ ਕਰਨਾ ਇਹ ਚ ਨਾ ਮਜੀਠੀਏ ਨੇ ਕਰਨਾ ਨਾ ਤਲਬੀਰ ਸੋ ਨੇ ਕਰਨਾ ਮੈਂ ਲੋਕਾਂ ਲਈ ਕੀ ਕਰਦਾ ਉਹ ਲੋਕਾਂ ਲਈ ਕੀ ਕਰਦੇ ਆ ਇਹ ਫੈਸਲਾ ਲੋਕਾਂ ਦਾ ਔਰ ਮੈਂ ਤਾਂ ਸਕੂਟਰੀਆਂ ਤੇ ਘੁੰਮਦੇ ਸੀ ਅਜੂ ਮੈਂ ਤਾਂ ਭਰਾਵਾ ਸਕੂਟਰੀ ਵਾਲਾ ਹੀ ਆ ਮੈਂ ਤਾਂ ਹੈ ਸਕੂਟਰੀ ਵਾਲਾ ਇਹ ਤਾਂ ਵੀ ਥੱਲੇ ਲੈ ਜਾਓ ਭਾਵੇਂ ਸਾਈਕਲ ਵਾਲਾ ਕਹਿ ਦਿਓ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਇੱਕ ਗੱਲ ਮੈਨੂੰ ਦੱਸਿਓ ਜੀ ਇੱਕ ਗੱਲ ਮੈਨੂੰ ਦੱਸਿਓ ਜਿਹੜੇ ਅੱਜ ਸਾਨੂੰ ਸਕੂਟਰੀਆਂ ਵਾਲੇ ਕਹਿੰਦੇ ਆ ਅਸੀਂ ਸਵਾਗਤ ਕਰਦੇ ਕਹੋ ਜੀ ਜੀ ਸਦਕੇ ਕਹਿਣ ਇਹ ਕਿਥੋਂ ਫਿਰ ਹਰੀਕਵਾਲਸ ਤੋਂ ਕਿਤਰਾ ਜਾ ਜਾਂਦਾ ਸਫ਼ਰ ਸ਼ੁਰੂ ਹੋਇਆ ਤੁਹਾਨੂੰ ਇਹ ਨਹੀਂ ਪਤਾ ਦੱਸੋ ਤੁਸੀਂ ਨਾਲ ਰਹੇ ਮੈਂ ਨਾਲ ਹੀ ਰਿਹਾ ਹਾਂ ਹਾਂ ਦੱਸੋ ਤੁਸੀਂ ਪੂਰਾ ਸਾਡੇ ਚਲੋ ਹਰੀਕਵਾਲਸ ਤੋਂ ਕੰਮ ਚੱਲਦਾ ਸੀਗਾ ਉਸ ਤੋਂ ਬਾਅਦ 10 ਸਾਲ ਜਿਹੜਾ ਹੈਲੀਕਾਪਟਰ ਉਹ ਹਰੀਕ ਹਰੀਕਵਾਲਸ ਬਣਿਆ ਰਿਹਾ ਸਰਕਾਰੀ ਹੈਲੀਕਾਪਟਰ ਉਹ ਚੰਡੀਗੜ੍ਹੋਂ ਉੱਡਦਾ ਸੀਗਾ ਕਦੀ ਅਮਰਸਰ ਕਦੀ ਉਹ ਮਜੀਠੇ ਹਲਕੇ ਦੇ ਮਜੀਠੇ ਸਕੂਲ ਦੇ ਗਰਾਊਂਡ 'ਚ ਕਦੀ ਉਹ ਫਤੂਪੀ ਲੈ ਵਾਲੇ ਸਕੂਲ ਦੀ ਗਰਾਊਂਡ ਚ ਕਦੀ ਉਹ ਚੁੰਡਾ ਦੇ ਵੀ ਖਾਲਸਾ ਕਾਲਜ ਕਦੀ ਉਹ ਬੇਰਸਾਬ ਦੀ ਗਰਾਊਂਡ ਚ ਮਤਲਬ ਉਹਦੇ ਹੈਲੀਕਾਪਟਰਾਂ ਜੀ ਰਹਿਣ ਔਰ ਜਹਾਜਾਂ ਦੇ ਰਹਿਣ ਇਹ ਵੀ ਆਪਦੇ ਬਾਰੇ ਵੀ ਦੱਸਣਾ ਕਿ ਹਰੀਕਵਾਲਸ ਤੋਂ ਜੇ ਇਹ ਜਹਾਜਾਂ ਤੇ ਜਾ ਸਕਦੇ ਆ ਤੇ ਭਾਈ ਜੇ ਇਹੀ ਸਕੂਟਰ ਤੋਂ ਗੱਡੀ ਲੈ ਲਈ ਨੋਵਾ ਜਾਂ ਫੋਰਚਨਰ ਤੇ ਕਿੱਡਾ ਕੋਡਾ ਗਣਾ ਜੀ ਅਸੀਂ ਲੈ ਨਹੀਂ ਸਕਦੇ ਸਾਰੀ ਦੁਨੀਆ ਲਈ ਫਿਰਦੀ ਆ ਸੋਸ਼ਲ ਮੀਡੀਆ ਦੇ ਤੁਸੀਂ ਕਾਫੀ ਸਾਰੀਆਂ ਵਾਰ ਵੀ ਵੀਡੀਓ ਟ੍ਰੋਲ ਕਰਦੇ ਪਏ ਨੇ ਵੀ ਤਲਵਾਰੀ ਵੀ ਆ ਗਏ ਆ ਕੁਝ ਉਹਦੇ ਟ੍ਰੋਲ ਹੋ ਗਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ ਨਾਲੇ ਕਹਿੰਦੇ ਮੈਂ ਗਾਂ ਚੱਜਣਾ ਫੇਰ ਅੱਗੇ ਨਿਕਾੜ ਦੇ ਜਿਹਦੀ ਸਰਕਾਰ ਹੈਗੀ ਫੇਰ ਤਾ ਲੈ ਲੋ ਉੱਥੇ ਜਾ ਜਾ ਦੇਖੋ ਗੱਲ ਆ ਇਹ ਭਾਵੇਂ ਜੋ ਮਰਜ਼ੀ ਟ੍ਰੋਲ ਕਰੀ ਜਾਣ ਇਹ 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 ਟ੍ਰੋਲ ਕਰਨ ਤਾਂ ਕਿਸੇ ਮਤਿਆ ਹੋਣਾ ਇਹ ਇੱਕ ਜਿਹੜਾ 4 ਇੰਚੀ ਦਾ ਮੋਬਾਈਲ ਉਹਦੇ ਵਿੱਚ ਆ ਧਰਤੀ ਦੇ ਨਹੀਂ ਹੈਗੇ ਇਹ ਮੇਰੀ ਗੱਲ ਤੁਸੀਂ ਯਾਦ ਰੱਖਿਓ ਉਹ ਕਹਿੰਦੇ ਰੰਗ ਗਰਾਊਂਡ ਤੇ ਨਹੀਂ ਇਹ ਬੰਦੇ ਆ ਗਏ ਇਹ ਗਰਾਊਂਡ ਤੇ 2015 ਜਦੋਂ ਦੀਆਂ ਬੇਦਬੀਆਂ ਹੋਈਆਂ ਉਸ ਤੋਂ ਬਾਅਦ ਇਹਨਾਂ ਦਾ ਤਾਂ ਸੁਫੜਾ ਹੀ ਸਾਫ ਹੋ ਗਿਆ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਹੜੇ ਬਿਹਾਰ ਦੇ ਆ ਗਏ ਫਿਰ ਮਤਲਬ ਬੜਕਾ ਮਾਰਦੇ ਕਿ ਅਸੀਂ ਜਿੱਤ ਗਿਆ ਵਾਂ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਗਰਾਊਂਡ ਤੇ ਬਿਲਕੁਲ ਨਹੀਂ ਆ ਗਏ ਉਹ ਕਹਿੰਦੇ ਰੰਗ ਬਿਰੰਗੇ ਬਿੱਲੇ ਆ ਗਏ ਆ ਤੇ ਟਾਈਗਰ ਇਜ਼ ਬੈਕ ਟਾਈਗਰ ਅੱਜ ਜਿੰਦਾ ਹੈ ਚਲੋ ਲੱਗ ਜੂਗਾ ਪਤਾ ਇਹਦਾ ਰਿਜ਼ਲਟ ਆ ਹੀ ਜਾਣਾ ਔਰ ਸਦਾਈ ਇੱਕ ਸਾਲ ਦੀ ਖੇੜ ਆ ਜਿਹੜਾ ਸਾਹਿਬ ਤੁਹਾਡੇ ਦੋਵਾਂ ਦੇ ਬੜੇ ਕਾਮਨ ਫਰੈਂਡ ਨੇ ਮਜੀਠਾਲ ਕੇ ਅੰਦੇ ਵਿੱਚ ਅਸੀਂ ਵੀ ਦੇਖਦੇ ਆ ਉਹਨਾਂ ਲਈ ਤੂੰ ਨਹੀਂ ਲੱਗਦਾ ਤੁਹਾਨੂੰ ਸੰਕਟ ਜਿਹਾ ਪੈਦਾ ਹੋ ਗਿਆ ਕਿ ਤਲਵੀਰਨਾ ਚਾਹੀਏ ਜਾਂ ਮਜੀਠੀ ਕਹਿਣਾ ਚਾ ਟਾਡੇ ਸਾਰੇ ਨੇ ਕਾਮਨ ਫਰੈਂਡ ਇੱਕਈ ਸਰਪੰਚ ਆ ਤਾਂ ਨਹੀਂ ਕੋਈ ਉਹਨਾਂ ਦੇ ਨਾਲ ਆ ਕੇ ਸਾਡੇ ਨਾਲ ਐਜੇ ਤੇ ਕੋਈ ਦੂਰ ਆਇਆ ਨਹੀਂ ਜਿੰਨੋਂ ਜਿਹਦੀ ਨੇਚਰ ਚੰਗੀ ਲੱਗੂ ਉਹਦੇ ਨਾਲ ਤੁਰ ਪੂਗਾ ਕੋਈ ਸੰਕਟ ਉਹਦੇ ਆ ਗਏ ਨਾ ਨਹੀਂ ਕੋਈ ਬਸ ਕੌਣ ਧਰਮ ਸੰਕਟ ਚ ਹੈ ਯਾਰ ਲੋਕ ਤੇ ਵਿਚਾਰੇ ਉਥੇ ਦੱਬੇ ਸੀਗੇ ਲੋਕ ਉਥੇ ਬਹੁਤ ਜ਼ਿਆਦਾ ਦੱਬੇ ਆਪਣੇ ਆਪ ਨੂੰ ਘੁੱਟ ਘੁੱਟੇ ਘੁੱਟੇ ਮਹਿਸੂਸ ਕਰਦੇ ਸੀਗੇ ਔਰ ਉਹ ਲੋਕਾਂ ਦੇ ਵਿੱਚੋਂ ਇੱਕ ਡਰ ਭਾਵੇਂ ਜਾ ਕੇ ਕੱਢਦਾ ਮੈਂ ਹਾਂ ਤੁਸੀਂ ਕਹੇ ਨੇ ਕੋਈ ਪ੍ਰਵਾਹ ਨਹੀਂ ਕਰਨੀ ਤੁਹਾਡਾ ਭਰਾ ਇੱਥੇ ਆ ਗਿਆ ਉਹ ਜਿਹੜੀਆਂ ਪਹਿਲੀਆਂ ਗੱਲਾਂ ਹੈ ਜਿਹੜੀਆਂ ਇਹਨਾਂ ਦੀਆਂ ਚੰਮ ਦੀਆਂ ਚੱਲਦੀਆਂ ਸੀ ਇਹਨੂੰ ਫੜਾ ਦੇ ਇਹਨੂੰ ਛਿੜਾ ਦੇ ਐ ਕਰਦੇ ਜੇ ਕਰਦੇ ਉਹ ਕੰਮ ਖਤਮ ਇਹ ਕਦੇ ਜ਼ਿੰਦਗੀ ਚ ਬਣਾਉਣ ਸੋਚਣ ਕਿ ਇੱਥੇ ਇਹੋ ਜਿਹਾ ਕੰਮ ਹੋ ਜਾਊਗਾ ਉਹ ਕਹਿੰਦੇ ਹੁਣ ਕੱਟ ਕਰਕੇ ਵਿਗਾਵੇ ਬੱਗੇ ਵੀ ਦੋਸਤਾਂ ਦੀ ਕੱਟ ਕੇ ਫੋਨ ਕੱਟ ਕਰਕੇ ਹੋ ਜਾਵੇ ਕੱਟ ਕਰ ਦਾਂਗੇ ਇਹ ਕਿਹੜਾ ਕੰਮ ਐ ਦੱਸੋ ਤੇ ਕਿਦਾਂ ਕਰਨਾ ਸਵੈਰ ਕਰਦਿਏ ਅਗਰ ਮੁੱਛਾਂ ਨੂੰ ਜਿਵੇਂ ਤਾ ਦਿੱਤਾ ਉਹਨਾਂ ਨੇ ਇਹ ਕੀ ਰਿਫਲੈਕਟ ਕਰਦਾ ਜੀ ਨਹੀਂ ਇਹ ਕੋਈ ਸਿਆਣਫ ਨਹੀਂ ਗਈ ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ ਮੁੱਛਾਂ ਨੂੰ ਤਾਦਣਾ ਇਹ ਕੋਈ ਬੰਦੇ ਵਾਲੀ ਗੱਲ ਐ ਯਾਰ ਹੈ ਕੋਈ ਬੰਦੇ ਵਾਲੀ ਗੱਲ ਇਹਦਾ ਮੈਨੂੰ ਦੱਸੋ ਮੁੱਛਾਂ ਮਰੋੜੀਆਂ ਕੀ ਪੰਜਾਬ ਦਾ ਦੱਸੋ ਤੁਸੀਂ ਦੱਸੋ ਕੋਈ ਭੜਾ ਹੋ ਗਿਆ ਕੱਲ ਦਾ ਵੀਰ ਜੀ ਤੁਸੀਂ ਇੱਕ ਨਿੱਜੀ ਟਿੱਪਣੀ ਵੀ ਕਰਦੇ ਰਹੇ ਤੁਹਾਨੂੰ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੁਖਵੀਰਪਾਲ ਸਾਹਿਬ ਨਾਲ ਆਪਸ ਰਿਲੇਸ਼ਨ ਕਿਵੇਂ ਆ ਤੁਸੀਂ ਅੰਦਰ ਦੀ ਜਾਣਦੇ ਦੱਸੋ ਮਾੜਾ ਮੋੜਾ ਕਿਹਨੇ ਭਾਈ ਫੋਟੋ ਸੁਖਵੀਰ ਜੀ ਦੀ ਤੇ ਮਜੀਠੀਆ ਸਾਹਿਬ ਦੀ ਆਪਸ ਵਿੱਚ ਮਿਲਦੇ ਹੋਏ ਆ ਹਾਂ ਆ ਇਦਾਂ ਦਾ ਰਿਲੇਸ਼ਨ ਆ ਮਜੀਠੀਆ ਸਾਹਿਬ ਦੇ ਬਾਹਰ ਉਹਨਾਂ ਕਿਸੇ ਦਾ ਕੋਈ ਨੁਕਸਾਨ ਨਹੀਂ ਜੇ ਕਿਸੇ ਦਾ ਨੁਕਸਾਨ ਹੈ ਤਾਂ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਨੁਕਸਾਨ ਕਾਰਨ ਕారణ ਤਾਨੂੰ ਅਜੇ ਤੱਕ ਪਤਾ ਨਹੀਂ ਲੱਗਾ ਕੋਈ ਗੱਲ ਨਹੀਂ ਪੂਰੀ ਗੱਲ ਗੱਲ ਇਹ ਆ ਇਹ ਉਹ ਚਾਹੁੰਦਾ ਕਿ ਸੁਖਵੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹਾਂ ਜਿਹੜੇ ਉਹਨਾਂ ਦਾ ਸੁਪਨਾ ਉਹ ਹਮੇਸ਼ਾ ਹੀ ਰਿਹਾ ਯਾਰ ਮੈਂ ਤੇ ਵੇਂਦਾ ਰਹਿਣਾ ਆ ਤੁਸੀਂ ਵੇਖਿਆ ਨਾ ਉਦੋਂ ਜਦੋਂ ਕਿਹਾ ਜੀ ਮੈਨੂੰ ਜਿਹੜੀ ਜਹੇਦਾਰਾਂ ਦੀ ਨੂੰ ਲਾਏ ਆ ਗਿਆ ਇਹ ਮੈਨੂੰ ਕੁਝ ਸਹੀ ਨਹੀਂ ਲੱਗਾ ਤਰੀਕਾ ਤੁਹਾਨੂੰ ਸਮਝ ਨਹੀਂ ਆਉਂਦਾ ਉਹ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਣੇ ਲੈਟਰਪੈਡ ਤੇ ਲੈ ਕੇ ਜਨਤਕ ਕੀਤੇ ਸੋ ਇਸ ਕਰਕੇ ਵੇਖੋ ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਖਤਰਾ ਇਹ ਸਾਹਿਬ ਇੱਕ ਨਾਲ ਹੋਰ ਕੁਝ ਨਹੀਂ ਜਿਸ ਤਰ੍ਹਾਂ ਭਗਵੰਤ ਮਾਨ ਹੁਣਾਂ ਨੇ ਡੇਰਾ ਮੁਖੀ ਦੇ ਬਾਰੇ ਕੀਤੀ ਟਿੱਪਣੀ ਉਹ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਦੇਖੋ ਉਹ ਟਿੱਪਣੀ ਕੋਈ ਗਲਤਤ ਗੱਲ ਨਹੀਂ ਉਹਨਾਂ ਕਹੀ ਉਹ ਗੱਦ ਗੱਲ ਗਈ ਹੈ ਕੋਈ ਮਤਲਬ ਵੇਖੋ ਅਸੀਂ ਤਾਂ ਸਾਰਿਆਂ ਦਾ ਸਦਕਾ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਚਲੋ ਸੀਐਮ ਸਾਹਿਬ ਨੇ ਗੱਲ ਤੇ ਵੈਸੇ ਉਹ ਤੇ ਕੋਈ ਗਲਤਤ ਨਹੀਂ ਕਹੀ ਕਿਸੇ ਨੂੰ ਕੋਈ ਮਾਰਾਤ ਨਹੀਂ ਲਿਖਿਆ ਤੇ ਅੱਛਾ ਤੁਹਾਨੂੰ ਕੀ ਲੱਗਦਾ ਤੁਸੀਂ ਦੱਸੋ ਕੀ ਲੱਗਾ ਕਿਵੇਂ ਦੇਖਦੇ ਦੋ ਵਾਰੀ ਮੁਲਾਕਾਤਾਂ ਹੋ ਜਾਈਆਂ ਨੇ ਉਹ ਖੁਦ ਕਰੇ ਮੇਰੇ ਵਿਰੋਧੀ ਵਿਰੋਧੀ ਤਾਂ ਰਾਹ ਬਹੁਤ ਜਿਆਦਾ ਟਿੱਪਣੀਆਂ ਕਰਨੀ ਇੱਤੇ ਵੀ ਜਿਹੜਾ ਤੁਹਾਨੂੰਤਮਾਨ ਨੇ ਬਿਆਨ ਦਿੱਤਾ ਬਾ ਉਹ ਬੜਾ ਨਿੰਦਰੀ ਹੋ ਗਿਆ ਕਿਹੜਾ ਵਿਰੋਧੀ ਤੇ ਪਕੜਾ ਬੀਜੇਪੀ ਵਾਲੇ ਕਰ ਰਹੇ ਨੇ ਜੀ ਬਿੱਟੂ ਵੀ ਕਰੇ ਬੀਜੇਪੀ ਨੇ ਤਾਂ ਸਭ ਕੁਝ ਕਰਾਇਆ ਤੇ ਬੀਜੇਪੀ ਤਾਂ ਕਰੂਗੀ ਕਰੂਗੀ ਬੀਜੇਪੀ ਕਰ ਰਹੇ ਨੇ ਇਹ ਵੀ ਦੇ ਬਾਰੇ ਥੋੜਾ ਅਵੇਅਰ ਕਰ ਦੋ ਬੀਜੇਪੀ ਨੇ ਕੀ ਕਰਾਇਆ ਨਹੀਂ ਵੇਖੋ ਮੈਂ ਗੱਲ ਕਹਿ ਦਿੰਨਾ ਕਲੀਅਰ ਇਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੈਸੇ ਤੇ ਇਹ ਅੱਜ ਤੇ ਹੋਰ ਮੁੱਦੇ ਤੇ ਆਪਾਂ بیٹھے ਤੁਹਾਨੂੰ ਗੱਲ ਵਿੱਚ ਛੇੜਤੀ ਹੈ ਮੈਨੂੰ ਤਾਂ ਪਹਿਲਾਂ ਪਤਾ ਸੀ ਮੈਂ ਆਪ ਗੱਲ ਕਹੇ ਹੋਰ ਮੁੱਦੇ ਤੇ ਬੈਠੇ ਗੱਲ ਛੜਪਣੀ ਹੈ ਬਾਕੀ ਵੇਖੋ ਬਾਬਾ ਜੀ ਦਾ ਜੇਲ੍ਹ ਦੇ ਵਿੱਚ ਜਾਣਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਸੰਕੇਤ ਹੈ ਕੀ ਆ ਤਲਬੀਰ ਸਿੰਘ ਬਾਬਾ ਜੀ ਨੇ ਕਿਹਾ ਕਿ ਮਜੀਠੀਆ ਸਾਹਿਬ ਬੇਕਸੂਰ ਨੇ ਕੋਈ ਕਿਤੇ ਦੀ ਤਸਵੀਰ ਕੋਈ ਹੱਕ ਨਹੀਂ ਸੀ ਇਹਦਾ ਸਿਰੇ ਦਾ ਨਕਾਰਤਾ ਨਹੀਂ ਜੀ ਇਹ ਕਿਹੜੀ ਨੂੰ ਦਿੰਦੀ ਹੈ ਨਹੀਂ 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 ਵੇਖੋ ਵੇਖੋ ਇਹ ਇਹ ਕੋਰਟ ਦਾ ਫੈਸਲਾ ਹੈ ਇਹ ਚ ਚਲੋ ਬਾਬਾ ਜੀ ਜੋ ਕਹਿ ਗਏ ਆ ਠੀਕ ਆ ਪਾਰੇ ਦੇ ਕੋਰਟ ਨੇ ਫੈਸਲਾ ਕਰਨਾ ਬਾਬਾ ਜੀ ਨੇ ਨਹੀਂ ਕਰਨਾ ਬਾਬਾ ਜੀ ਬਹੁਤ ਸਤਿਕਾਰਯੋਗ ਨੇ ਪਤਾ ਨਹੀਂ ਉਹ ਕੀ ਕਹਿ ਕੇ ਕੀ ਨਹੀਂ ਕਹਿ ਕੇ ਪਰ ਇਹ ਕੋਰਟ ਨੇ ਫੈਸਲਾ ਕਰਨਾ ਨਾ ਕਿ ਗਨਾਹਗਰ ਕੌਣ ਹੈ ਤੇ ਨਹੀਂ ਕੌਣ ਬੇਗਨਾਮ ਹੈ ਤੇ ਕੋਰਟ ਦਾ ਫੈਸਲਾ ਸਰਕਾਰ ਦੇ ਦੋ ਪੱਖਾਂ ਤੇ ਜੀ ਤੁਹਾਨੂੰ ਵੀ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ ਮਜੀਠੀਆ ਸਾਹਿਬ ਬੇਕਸੂਰ ਨਹੀਂ ਇੱਕ ਪਾਸੇ ਜਾਣ ਬਿਲਕੁਲ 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 ਚਰਚਾਵਾਂ ਵਿੱਚ ਜੀ ਵੀ ਨੇ ਸ਼ਾਮਿਲ ਹੋ ਰਹੇ ਨੇ ਮਜੀਠੀਆ ਜੀ ਹਾਂਜੀ ਚਰਚਾਵਾਂ ਵਿੱਚ ਜੀ ਜੀ ਸਾਰੇ ਹੋ ਰਹੇ ਜੀ ਨਵੀਂ ਪਾਰਟੀ ਬਣਾਉਂਦੀ ਹੈ ਬਾਬਾ ਜੀ ਪਸ਼ਾ ਕੋ ਸ਼ ਹੋਊਗਾ ਪੱਕਾ ਹੋਊਗਾ ਅੱਛਾ ਉਹ ਜਿਵੇਂ ਥੋੜਾ ਮੁਲਾਕਾਤ ਹੋਈਆਂ ਮੁਲਾਕਾਤਾਂ ਬਹੁਤ ਮਤਲਕ ਜਿਹੜੀਆਂ ਮੁਲਾਕਾਤਾਂ ਨਾ ਇਹਦੇ ਵਿੱਚੋਂ ਜੇ ਬਹੁਤ ਕੁਝ ਹੋਣ ਵਾਲੇ ਦਿਨਾਂ 'ਚ ਨਿਕਲ ਕੇ ਬਾਹਰ ਆ ਰਿਹਾ ਤੁਸੀਂ ਵੇਖੋਗੇ ਜੀ ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ ਆਪਾਂ ਸਾਰੇ ਗੱਲਾਂ ਦੇ ਅੱਗੇ ਲਿਆਵਾਂਗੇ ਆ ਜਿਹੜੀ ਮੈਂ ਗੱਲ ਕਹਿਤੀ ਆ ਨਾ ਕਿਉਣ ਵਾਲੇ ਦਿਨਾਂ 'ਚ ਜੇ ਜੇ ਬਹੁਤ ਕੁਝ ਅੱਗੇ ਜਾਊਗਾ ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਿਓ ਆਊਗਾ ਘੱਟ ਜੋੜ ਹੋਊਗਾ ਜੀ ਭਾਜੀ ਪੀ ਨਾ ਇਹ ਰਵਨੀਤ ਬਿੱਟੂ ਨੂੰ ਪੁੱਛਣਾ ਪੈਣਾ ਜੀ ਬਾਬਾ ਜੀ ਮੀਡੀਏਟਰ ਬਣ ਕੇ ਗੱਲ ਕਰਦੇ ਵਿੱਚ ਨਹੀਂ ਹੁਣ ਇਹਦੇ 'ਚ ਐ ਬਾਬਾ ਜੀ ਦੱਸ ਸਕਦੇ ਐ ਚਾਹ ਰਵਨੀਤ ਸਿੰਘ ਬਿੱਟ ਮਤਲਬ ਸਰਕਾਰ ਰਵਨੀ ਦੇ ਬਿੱਟੂ ਦੇ ਰੋਜ਼ ਹੀ ਕਹੀ ਜਾਂਦਾ ਅਸੀਂ ਚਿੱਟੇ ਵਾਲਿਆਂ ਨਾਲ ਗੱਠ ਜੋੜ ਨਹੀਂ ਕਰਨਾ ਅਜਾ ਇੱਕ ਹੋਰ ਚੀਜ਼ ਉਹਨਾਂ ਕਹਿੰਦੇ ਸਰਕਾਰ ਦੇ ਦੋ ਟੁਕ ਨੇ ਜਿਹੜਾ ਮਤਲਬ ਉਹਨਾਂ ਨੇ ਗੱਲ ਕਹੀ ਕਰ ਵਿਕਰਮ ਜੀਠੀਆਂ ਨੇ ਤੁਹਾਡੇ ਦੇ ਵੀ ਇੱਕ ਤਰ੍ਹਾਂ ਦੀ ਗੱਲ ਕਹੀ ਉਹਨੂੰ ਕਿਵੇਂ ਵੇਖਦੇ ਦੇਖੋ ਉਹਨਾਂ ਨੇ ਇਹ ਕਿਹਾ ਕਿ ਸਰਕਾਰ ਨੇ ਟੁਕ ਪਾਤਾ ਕੋਈ ਹੋਰ ਜੀ ਗੱਲ ਕੀਤੀ ਸੀ ਉਹ ਤਾਂ ਨਹੀਂ ਦੋ ਟੁਕ ਪਾਦੇ ਤੇ ਇਹ ਉਧਰ ਚੱਲ ਗਏ ਮੈਂ ਚਲੋ ਇਹ ਕਹਿਣ ਦੀਆਂ ਗੱਲਾਂ ਉਹਨਾਂ ਨੇ ਕਹਤਾ ਭਾਈ ਮੇਰੇ ਪਰਿਵਾਰ ਨੇ ਕਦੀ ਜਰਨਲ ਡਾਇਰ ਨੂੰ ਰੋਟੀ ਨਹੀਂ ਖਾਧੀ ਮੇਰੇ ਪਰਿਵਾਰ ਨੇ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ। ਇਹ ਹੁਣ ਇਹ ਤੋਂ ਤੂੰ ਹਿਸਾਬ ਲਾ ਲਓ ਟੁਕਾਂ ਤੇ ਕਿਹੜੇ ਪਲਦੇ ਨੇ। ਮੈਂ ਇਹੋ ਜਿਹਾ ਬੰਦਾ ਨਹੀਂ ਮੈਂ ਜ਼ਿੰਦਗੀ 'ਚ ਇਹਦੇ ਨਾਲ ਵੀ ਰਿਹਾ ਇਹਨੂੰ ਪੁੱਛ ਲਿਓ ਕਿ ਤੂੰ ਮੈਨੂੰ ਕਿੰਨਾ ਕ ਖਰੀਦ ਛੜਿਆ ਭਈ। ਮੈਂ ਇਹਦੇ ਨਾਲ ਰਿਹਾ ਜੇ ਮੈਂ ਇੱਧਰ ਵੀ ਆਇਆ ਮੈਂ ਬਿਨਾਂ ਸ਼ਰਤ ਤੋਂ ਆਇਆ। ਇੱਕ ਮੈਨੂੰ ਆਪਣੇ ਆਪ ਦੇ ਮਾਣ ਹੁੰਦਾ ਮੈਂ ਜਿੱਥੇ ਕੰਮ ਕਰਦਾ ਨਾ ਆਪਦੀ ਮਿਹਨਤ ਨਾਲ ਅੱਗੇ ਲੱਗਦਾ। ਮੈਂ ਕਦੇ ਇਹਨਾਂ ਵਾਂਗੂੰ ਰੋਟੀਆਂ ਰੱਖੀਆਂ ਖਵਾ ਕੇ ਸੱਚੇ ਦੋਸਤਾਂ ਦੀ ਯਾਰੀ ਨਹੀਂ ਭਾਲ ਕੇ ਤੁਰਿਆ। ਕਹਾ ਗਿਆ ਕਿ ਬਜੀਠੇ ਤੋਂ ਚੌਂ ਲੜਨ ਦੇ ਦਮ ਆ ਉਹਨੂੰ ਕੌਣ ਕਰਦਾ ਚੈਲੰਜ ਕਹਿੰਦਾ ਮੈਂ ਹੈਗਾ ਵਾ ਉਹਨੂੰ ਕਿਸੀਆ ਮੈਨੂੰ ਕੀ ਲੋੜ ਹੈ ਉੱਥੇ ਅਗ ਕਲੈਕਸ਼ਨ ਲੜਨੀ ਜੋ ਮੈਂ ਬੈਠਾ ਹਾਂ ਕਮਾਲ ਹੋ ਗਈ ਯਾਰ ਜਖਰ ਸਾਹਿਬ ਲੜਾਈ ਤੇ ਹੁਣ ਮੈਂ ਤੇ ਉਹਨੂੰ ਇੱਕ ਗੱਲ ਸਮਝਾ ਦੇਣਾ ਭਰਾਵਾ ਹੁਣ ਮੂੰਹ ਦੇ ਬੋਲ ਬੰਦ ਕਰ ਤਾਂ ਕਿ ਮੈਦਾਨ 'ਚ ਲੜਾਈ ਲੜੀ ਜਾ ਤਗੜੇ ਹੋਗੇ ਲੜੀਏ ਦੋਵੇਂ ਭਰਾ ਪਤਾ ਲੱਗੇ ਅੱਗੇ ਕੀ ਫਿਰ ਅਜੇ ਵੀ ਭਰਾ ਲੜਾਈ ਮੈਦਾਨ ਦੇ ਵਿੱਚ ਲੜਾਂਗੇ ਕੀ ਜਖਰ ਸਾਹਿਬ ਕਹਿੰਦੇ ਸਾਧੂ ਬੋਲੇ ਸਹਿਜ ਸਭਾਈ ਸਾਧ ਕਾ ਬੋਲੇ ਮਿੱਠਾ ਨਜ ਸਹੀ ਗੱਲ ਹੈ ਪਰ ਯਾਦ ਰੱਖਣੀ ਰਹੂਗੀ ਨਾ ਤਲਵੀਰ ਭਾਜੀ ਇਹ ਜੋ ਭਰਾਚਾਰੀ ਬਣੀ ਰਹੂਗੀ ਨਾ ਨਹੀਂ ਤਾਂ ਹਮੇਸ਼ਾ ਵੇਖੋ ਹਰੇਕ ਦਾ ਸਤਕਾਰ ਕਰਦੇ ਆ ਕਦੀ ਮੂੰਹ ਚ ਮੜਾ ਨਹੀਂ ਖੜਿਆ ਕਿਸੇ ਬੋਲ ਪਰ ਉਹ ਕਰਦੇ ਇਸ ਤਰੀਕੇ ਕੋਈ ਕਟਣਗੇ ਫਿਰ ਅਸੀਂ ਕੱਟ ਦਾਂਗੇ ਰੂਟ ਸ਼ੋਅ ਬੜਾ ਤੰਗੜਾ ਪਲਾਨ ਕਰ ਰਹੀ ਪੀਚੇ ਦਾ ਬੋਲਡਰ ਗੇਟ ਤੋਂ ਲੱਗ ਜੂ ਪਤਾ ਲੱਗ ਜੂ ਪਤਾ ਅਜ ਇੱਕ ਗੱਲ ਹੋਰ ਕੱਲ ਉੱਥੇ ਸਾਰੇ ਪੰਜਾਬ ਦੇ ਬੰਦੇ ਆਏ ਸੀ ਸਾਰੇ ਪੰਜਾਬ ਦੇ ਉਹੀ ਕਾਲੀ ਵੇਖ ਲੈ ਕੰਨਾ ਕਾਠੀ ਉਥੇ ਵੱਡੀ ਲੀਡਰਸ਼ਿਪ ਕਾਇਮ ਸੀ ਹਾਂ ਵੱਡੀ ਲੀਡਰਸ਼ਿਪ ਨਹੀਂ ਸੀਗੀ ਉਥੇ ਵੱਡੀ ਲੀਡਰਸ਼ਿਪ ਨੂੰ ਦੇ ਨੇ ਮਾਰਤਾ ਤਾਂ ਉਹਨਾਂ ਕੀ ਲੈਣਾ ਹੁਣਾ ਹੁਂਦਰ ਸਾਹਿਬ ਦਾ ਬਿਆਨ ਸੁਣਦਾ ਹੈ ਨਾ ਕਿ ਦਿਨ ਉਹ ਹੁਂਦਰ ਸਾਹਿਬ ਵਿਚਾਰੇ ਕਹਿੰਦੇ ਨਹੀਂ ਜੀ ਮਜੀਠੀਆ ਦੇ ਆਉਣ ਦੇ ਨਾਲ ਬਹੁਤ ਫਰਕ ਪੈਣਾ ਇੱਕ ਤੇ ਇੱਕ ਜਾਰਾ ਹੋਏ ਨੇ ਮੈਂ ਤਾਂ ਤੁਸੀਂ ਕਦੀ ਮਜੀਠੀਆ ਨੂੰ ਆਪਦੇ ਹਲਕੇ 'ਚ ਵੜਨ ਨਹੀਂ ਦਿੱਤਾ ਉਦੋਂ ਦੇ ਆਂਦੇ ਸੁਖਬਾਦਰ ਸਾਹਿਬ ਨੂੰ ਕਿ ਸਾਡੇ ਹਲਕੇ 'ਚ ਕੀ ਲੈਣਾ ਆਉਂਦਾ ਈਵਨ ਇਥੋਂ ਤੱਕ ਕਹਿੰਦੇ ਵਿਆਹ ਸ਼ਗਨਦੇ ਵੀ ਨਹੀਂ ਜਾਣਦੇ ਜਦੋਂ ਯੂਥ ਕਾਲੀ ਦਲ ਦਾ ਪ੍ਰਧਾਨ ਹੁੰਦਾ ਸੀ ਕਹਿੰਦੇ ਇਹ ਸਾਡੇ ਹਲਕੇ 'ਚ ਹੀ ਵੜਨਾ ਚ ਇਹ ਫਿਰ ਤੁਹਾਡੇ ਇੱਕ ਇੱਕ ਯਾਰਾਂ ਦਾ ਕੀ ਫਰਕ ਪੈ ਜਾਊਗਾ ਜੀ ਤੁਸੀਂ ਬਿਕਰਮ ਜੀਠਿਆ ਉਹ ਕਿੰਨਾ ਵੱਡਾ ਚੈਲੰਜ ਸਮਝ ਲਓ ਆਪਣੇ ਲਈ ਮੈਂ ਨਹੀਂ ਵੇਖੋ ਮੈਂ ਕੋਈ ਚੈਲੰਜ ਨਹੀਂ ਸਮਝਦਾ ਹਰ ਬੰਦੇ ਦਾ ਇਕ ਟਾਈਮ ਹੁੰਦਾ ਇਹਨਾਂ ਦਾ ਟਾਈਮ ਸੀ ਉਹ ਖਤਮ ਹੋ ਚੁੱਕਾ ਹੁਣ ਇਹਨਾਂ ਦਾ ਕੋਈ ਟਾਈਮ ਨਹੀਂ ਮੇਰੀ ਗੱਲ ਸੁਣੋ ਕੱਲਾ ਮਜੀਠੜ ਕਾ ਜਿੱਤਿਆ ਸੀ ਨਾ ਇਹ ਵੱਡੇ ਲੀਡ ਨਾਲ ਜਿੱਤਿਆ ਤੇ ਵੱਡਾ ਕੱਲਾ ਮਜੀਠੜ ਕਾ ਆ ਜਿਲ੍ਹਾ ਪ੍ਰੀਸ਼ਦ ਬਲਾਕ ਸਮਤੀ ਦੇ ਵਿੱਚ ਚੌਵਾਂ ਜੋ ਤਿੰਨ ਹੀ ਜਿੱਤ ਗਏ ਇੱਕ ਹੀ ਜਿੱਤੇ ਕੋਈ ਉਥੇ ਤੁਸੀਂ ਵੀ ਇੱਥੇ ਰਹੇ ਹੋ ਕੋਈ ਬੰਦਾ ਕਹਿ ਦੋ ਉਥੇ ਧੱਕਾ ਹੋਇਆ ਕੋਈ ਉਥੇ ਬੂਥ ਕੈਪਚਰਿੰਗ ਹੋਈ ਆ ਇਹਨਾਂ ਚੀਜ਼ਾਂ ਦਾ ਮੈਨੂੰ ਸਬੂਤ ਦੇ ਦਿਓ ਲੋਕਾਂ 'ਚ ਜਾ ਕੇ ਮੈਂ ਪ੍ਰਚਾਰ ਕੀਤਾ ਲੋਕਾਂ 'ਚ ਜਾ ਕੇ ਉਹਨਾਂ ਦੇ ਗਨੀਪਕਾਰ ਹੋਣਾ ਨੇ ਪ੍ਰਚਾਰ ਕੀਤਾ ਉਹਨਾਂ ਦੀ ਟੀਮ ਹੀ ਲੱਗੀ ਮੇਰੀ ਟੀਮ ਹੀ ਲੱਗੀ ਲੋਕਾਂ ਨੇ ਵੋਟਾਂ ਸਾਨੂੰ ਬਾਧੀਆਂ ਜਿੱਤ ਗਈ ਲੱਗਦਾ ਨਹੀਂ ਕਿ ਲੱਗਦਾ ਸਿੱਧੂ ਸਾਹਿਬ ਤੇ ਰੇਟੀਆਂ ਆਪਾਂ ਲੜਦੇ ਪਰ ਬਾਕੀ ਤਿੱਕੀ ਤੇ ਮਾਰ ਗਿਆ ਸੀ ਕਿ ਲੱਗਦਾ ਕਿ ਮੇਢੀਠੀ ਹਲ ਕਿਸੇ ਵੀ ਜਿੱਥੇ ਆਪਾਂ ਲੜਦੇ ਬਾਜੀ ਕਿਤੇ ਜਿੱਤੇ ਰਾਗੀ ਮਾਰ ਦੇ ਮੇਢੀਠੀਆ ਤੇ ਸਿੱਧੂ ਲੜਦੇ ਤੇ ਤਿੱਜੀ ਤੇ ਬਾਜੀ ਮਾਰ ਗਈ ਨੇ ਵੋਟਾਂ ਦੇ ਲੋਕਾਂ ਨੇ ਪਾਉਣੀਆਂ ਅੱਜ ਬਾਜੀਪੂਜੀ ਵਾਲੇ ਤੇ ਗੱਲ ਹੀ ਕੋਈ ਨਹੀਂ ਤੀਜੀ ਧਰ ਤੇ ਉੱਥੇ ਅੱਗੇ ਇਹਨਾਂ ਨਾਲ ਰਲੀਆਂ ਕਾਂਗਰਸ ਤੇ ਇਹਨਾਂ ਨਾਲ ਰਲੀਆਂ ਆਇਦਗੀ ਬਾਈਕਾਟ ਕਰਕੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਧੀ ਦੇ ਵਿੱਚ ਕਾਂਗਰਸ ਬਾਈਕਾਟ ਕਰਕੇ ਇਹ ਕਾਟ ਕਰਕੇ ਇਹਨਾਂ ਦੀ ਸਪੋਰਟ ਕਰਕੇ ਸਾਡੀ ਤਾਂ ਫੇਰ ਵੀ ਉਹ ਪਰਮਾਤਮਾ ਨੇ ਇੱਜ਼ਤ ਰੱਖੀ ਅਸੀਂ ਜਿੱਤ ਕੇ ਆਏ ਉਥੋਂ ਅੱਛਾ ਇੱਕੋ ਉਸ ਵੇਲੇ ਆ ਕਾਂਗਰਸ ਨੇ ਬਾਈਕਾਟ ਕੀਤਾ ਆਇਦਗੀ ਵੀ ਇੱਥੇ ਹਲਕੇ ਚ ਕਾਂਗਰਸ ਦਾ ਬਾਈਕਾਟ ਸੀਗਾ ਕਾਂਗਰਸ ਨਾਲ ਹੀ ਇਹਨਾਂ ਦੇ ਬਿਲਕੁਲ ਠੋਕੇ ਜੀ ਮੇਰੇ ਕੋਲ ਪ੍ਰੂਫ ਸਬੂਤ ਆ ਰੋ ਬੇਰੇ ਕਿੰਨੇ ਹੁੰਦੇ ਹੋਂ ਟੈਂਕ ਨਾ ਮੈਂ ਉਦੋਂ ਤੁਹਾਨੂੰ ਉਹ ਕੋਲਜ ਦੇ ਵਿੱਚ ਵੀਡੀਓ ਫੋਟੋਆਂ ਵਿਖਾ ਦੇ ਦਿੱਤੀਆਂ ਸੀ ਚੌਟਾਂ ਦੇ ਉੱਤੇ ਪੋਸਟਰ ਕਾਂਗਰਸ ਦਾ ਟੰਗਿਆ ਹੁੰਦਾ ਸੀ ਝੰਡੀ ਕਾਲੀ ਦਲ ਦੀ ਲੱਗੀ ਹੁੰਦੀ ਇਹਦੋਂ ਵੱਡ ਹੋਰ ਕੀ ਸਬੂਤ ਹੈ ਜੀ ਵਿਕਰਮ ਜੀ ਹੋਰ ਕਈ ਪਿੰਡਾਂ ਦੇ ਵਿੱਚ ਜਿਹੜੇ ਕਾਂਗਰਸ ਦੇ ਮੇਨ ਮੇਨ ਬੰਦੇ ਸੀਗੇ ਉਹ ਕਾਲੀ ਦਲ ਦਾ ਪੋਸਟ ਲਾ ਕੇ ਬੈਠੇ ਸੀ ਉੱਥੇ ਠੀਕ ਹੈ ਸਰ ਅੱਛਾ ਵਿਕਰਮ ਜੀ ਠੀਆਂ ਨੇ ਬੜਾ ਧੰਨਵਾਦ ਕੀਤਾ ਸਰਪਾਲ ਖੈਰਾ ਤਰੁਣਜੁਗ ਸੁਨੀਲ ਜਾਖੜ ਇਹਨੂੰ ਕਿਵੇਂ ਵੇਖਦੇ ਆਸ਼ੂ ਦਾ ਦੇਖੋ ਹਾਂ ਦੇਖੀ ਤੇ ਹੁਣ ਕੇ ਅ ਕੱਲ ਧੰਨਵਾਦ ਕੀਤਾ ਹਾਂਜੀ ਅਜ ਤੋਂ 4 ਸਾਲ 5 ਸਾਲ ਪਛਾਣ ਚਲ ਜਾਓ ਇਹਨਾਂ ਦੀ ਆਈਡੀਆਂ ਖੋਲ ਕੇ ਵੇਖ ਲਓ ਮੈਨੂੰ ਲੱਗਦਾ ਕਿ ਦਿਨ ਚੜ੍ਹਦੇ ਆ ਸਵੇਰੇ 7 ਵਜੇ ਤੋਂ ਪਹਿਲੀਆਂ ਗਾਲਾਂ ਇਹਨਾਂ ਨੂੰ ਕਰਦੇ ਹੁੰਦੇ ਬਾਦਲ ਸਾਹਿਬ ਦਾ ਵਾਪਾ ਕਿਹਨਾ ਵਰਗਾ ਮਾੜਾ ਬੰਦਾ ਹੀ ਕੋਈ ਨਹੀਂ ਸੁਈਏ ਬਾਦਲ ਸਾਹਿਬ ਦਾ ਵਾਪਾ ਬਾਅਦ ਚ ਨਾ ਜਦੋਂ ਚੇਤਾ ਕਰਾਇਆ ਫਿਰ ਕੀਤਾ ਧੰਵਾਦ ਉਹ ਤੇ ਕਹਿਣਾ ਕਰਦੇ ਉਹ ਤੇ ਚੇਤਾ ਕਰਾਤਾ ਨਹੀਂ ਤੇ ਸ਼ੈਦ ਹੋਣਾ ਹੀ ਨਹੀਂ ਪੁੱਤਰੋ ਤੇ ਤੁਹਾਡੇ ਮੱਗੇ ਆਖੰਦੇ ਆ ਕਿ ਉਹ ਸਰਕਾਰ ਤੁਹਾਡੀ ਹੈ ਐਮਐਲਏ ਕਲਿਸਲ ਦਾ ਜਦੋਂ ਮੀਠੇ ਨੂੰ ਜਾਓ ਰਾਜ ਗੰਦਗੀ ਦੇ ਢੇਰ ਪੜੇ ਲੱਗੇ ਆ ਹਾਂਜੀ ਇਹ ਨਹੀਂ ਰੋਡ ਦੇ ਉੱਤੇ ਨਾਗਾ ਤੋਂ ਸ਼ੁਰੂ ਹੋ ਜਾਓ ਹਾਂਜੀ ਹਾਂਜੀ ਕਰਾ ਰਹੇ ਅੱਛਾ ਤੁਹਾਨੂੰ ਛੜਕ ਨਹੀਂ ਦੇਖੀ ਸੜਕ ਤੇ ਤੁਸੀਂ ਮੈਂ ਹੋਈ ਇਹ ਕਹਿੰਦਾ ਸੜਕ ਨੂੰ ਨਵੀਂ ਬਣਾਤੀ ਆ ਉਹਦਾ ਢੇਰ ਪੜੇ ਉਹਦਾ ਤੇ ਧੰਨਵਾਦ ਕਰਦੋ ਨਾ ਜਿਹੜੀ ਚੀਜ਼ੇ ਕਰੋੜਾ ਰੁਪਏ ਲਾ ਕੇ ਬਣੀ ਆ ਉਹਦਾ ਜਿਹੜਾ ਗੰਦਗੀ ਦਾ ਧੰਨਵਾਦ ਉਹ ਵੀ ਆਪਾਂ ਕਰ ਦੇਣਾ ਉਹ ਵੀ ਚੁੱਪਦਾ ਟੋਟੇ ਟੇਲ ਫੁੱਟ ਸਾਰੇ ਰੰਗੇ ਬਿੱਲੇ ਹਾਂਜੀ ਰੰਗੇ ਬਿੱਲੇ ਆ ਗਏ ਕਹਿੰਦੇ ਸਿਆਸਤ ਦੇ ਵਿੱਚ ਉਹਨੂੰ ਕਿਵੇਂ ਵੇਖੀ ਅੱਛਾ ਤੇ ਇਹ ਸਿਆਸਤ ਚ ਆ ਜਾਂਦੇ ਬੜੇ ਸਾਊ ਆ ਜੇ ਕੋਈ ਆਮ ਘਰਾਂ ਦੇ ਬੰਦੇ ਆ ਗਏ ਤਾਂ ਰੰਗੇ ਬਿੱਲੇ ਹੋ ਗਿਆ ਮਤਲਬ ਇਹ ਕੀ ਚਾਹੁੰਦੇ ਆ ਫਿਰ ਰੱਜੇ ਪੁੱਜੇ ਚਾਹੀਦੇ ਐ ਸਸਤ ਦੇ ਵਿੱਚ ਮਤਲਬ ਚੰਗੇ ਕੰਮ ਕਰਨ ਵਾਲੇ ਜਿਹੜੇ ਆਮ ਘਰਾਂ ਦੇ ਬੰਦੇ ਆ ਉਹ ਫਿਰ ਰੰਗੇ ਬਿੱਲੇ ਆ ਉਹ ਕਹਿੰਦੇ ਜੀ ਮੈਨੂੰ ਮੂਸੇ ਵੱਲਾਂ ਦੀ ਇਤਰਾਮ ਮੈਨੂੰ ਆਮ ਆਦਮੀ ਪਾਰਟੀ ਬਣਾਉਣਾ ਚਾਹਦੀ ਹੈ ਉਹ ਕਿਉਂ ਖਤਰਾ ਕਹਿੰਦੇ ਸਰ ਕਹਿੰਦੇ ਖਤਰਾ ਕਹਿੰਦੇ ਮੈਨੂੰ ਮਰਵਾਉਣਾ ਚਾਹਦੀ ਆਮ ਆਦਮੀ ਪਾਰਟੀ ਨੇ ਕਿਹੜੀ ਗੱਲੋਂ ਉਹ ਦੱਸਣ ਨਾ ਉਹਦਾ ਕਾਰਨ ਵੀ ਦੱਸਣੇ ਇੰਨੀ ਗੱਲ ਕਹਿ ਦੇਣੀ ਕਿ ਮੈਨੂੰ ਮਰਵਾਉਣਾ ਚਾਹੁੰਦੇ ਤਾਂ ਕਾਰਨ ਦੱਸੋ ਸਰਕਾਰ ਦੇ ਕੋਲ ਬੋਲਦਾ ਹੋਰ ਕੀ ਬੋਲਦੇ ਨਹੀਂ ਸਰਕਾਰ ਦੇ ਕਿ ਕੋਣੀ ਸਾਰੇ ਬੋਲੰਦਾ ਆ ਜੀ ਇਹੜਾ ਨਹੀਂ ਬੋਲਦਾ ਵੇਖੋ ਤੇ ਇਹਨਾਂ ਦੇ ਜਿਹੜੀ ਵਿਰੋਧੀ ਤੇ ਹੁੰਦੀ ਉਹਨੇ ਬੋਲਣਾ ਹੀ ਹੁੰਦਾ ਇਹ ਤਾਂ ਸਾਰੇ ਬੋਲਦੇ ਸੁਖਵੀਰ ਬਾਦਲ ਵੀ ਬੋਲਦਾ ਬਰਵਾਨ ਦੇ ਵਾਲੀ ਸੁਖੀ ਰਹਿੰਦਾ ਵੇ ਹਣੀ ਬੋਲਦੇ ਆ ਪ੍ਰਤਾਪ ਸਿੰਘ ਬਾਜਵਾ ਬੋਲਦਾ ਆ ਰਾਜਾ ਵੜਿੰਗ ਬੋਲਦਾ ਇਹਦਾ ਮਤਲਬ ਉਹਨਾਂ ਦਾ ਕਦੀ ਬਿਆਨ ਸੁਣਿਆ ਜੇ ਕਿ ਸਾਨੂੰ ਸਰਕਾਰ ਮਰਵਾਉਣਾ ਚਾਹੁੰਦੀ ਐ ਐਵੇਂ ਆਪਣੇ ਆਪ ਨੂੰ ਕਹੀ ਜਾਣਾ ਮੈਨੂੰ ਖਤਰਾ ਮੈਨੂੰ ਖਤਰਾ ਗੱਲ ਪਤਾ ਕੀ ਆ ਗੱਲ ਇਹ ਆ ਕਿ ਪਹਿਲਾਂ ਰਈ ਸਿਕਿਉਰਟੀ ਬਣੀ ਹੁਣ ਜਿੰਨਾ ਕੋ ਉਹਨਾਂ ਦੀ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਜਿੰਨੀ ਕੁ ਸਿਕਿਉਰਟੀ ਬੰਦੀ ਆ ਉਹਨਾਂ ਨੂੰ ਮਿਲੀ ਆ ਅਜੇ ਵੀ ਮੈਂ ਸਮ ਸਾਬਾਤ ਬਿਜੇਠਾ ਸਾਹਿਬ ਵੀ ਕਹਿੰਦੇ ਵੀ ਜੋ ਕਮਾਲਾ ਬਾਬਾ ਜੀ ਦੀ ਜਾਦੂ ਦੀ ਜੱਫੀ ਦਾ ਕਮਾਲ ਹੋਇਆ ਤੇ ਜਿਹੜੇ ਕਰਕੇ ਉਹਨਾਂ ਦਾ ਅਸ਼ੀਰਵਾਦ ਜਿਹੜਾ ਮੈਨੂੰ ਮਿਲਿਆ ਚਲੋ ਚੰਗੀ ਗੱਲ ਵਧੀਆ ਹੋ ਗਿਆ ਅਸ਼ੀਰਵਾਦ ਮਿਲ ਗਿਆ ਵੀਰ ਭਾਜੀ ਬਾਹਰ ਆ ਕੇ ਬਾਬਾ ਜੀ ਦੀ ਜੱਫੀ ਦੇ ਨਾਲ ਹੋਰ ਕੀ ਚਾਹੀਦਾ ਵੀਰ ਭਾਜੀ ਸ਼ਹਿਰ ਵਿੱਚ ਇੱਕ ਬੱਲੇ ਵਾਲਾ ਪੁਲ ਇੱਕ ਗੱਲੂਆਰ ਗਿਆ ਵਾਲਾ ਪੁਲ ਇਹ ਬੰਦ ਪਈ ਨੇ ਸ਼ਹਿਰ ਵਾਸਤੇ ਬੜੀ ਮੁਸੀਬਤ ਹੈ ਬਿਲਕੁਲ ਸਾਨੂੰ ਵੀ ਸਾਨੂੰ ਵੀ ਉਹਦੇ 'ਚ ਬੜੀ ਮੁਸੀਬਤ ਆਉਂਦੀ ਹੈ ਉਹ ਸੈਂਟਰ ਦਾ ਪ੍ਰੋਜੈਕਟ ਆ ਔਰ ਉਹ ਸੈਂਟਰ ਨੂੰ ਸੋਚਣਾ ਚਾਹੀਦਾ ਕਿ ਇਹਦੇ ਉੱਤੇ ਜਿਹੜਾ ਜਲਦੀ ਮਤਲਬ ਮੈਂ ਇਹ ਦੇਖਿਆ ਸ ਉਹ ਸਾਡੇ ਲਈ ਮੁਸੀਬਤ ਹੀ ਬਣਿਆ ਹੋਊਗਾ ਇਹਦੇ ਦੇਖ ਲਿਓ ਉਹ ਤਾਂ ਚਾਹੁੰਦੇ ਪੰਜਾਬ ਦੇ ਵਿੱਚ ਕੋਈ ਕੰਮ ਹੀ ਨਾ ਕਰੋ ਸਕੋ ਇਹਨਾਂ ਨੂੰ ਜਿੰਨੇ ਇਹ ਫਸੇ ਇਹਨਾਂ ਨੂੰ ਫਸੇ ਰਾਂ ਦੋ ਮੈਂ ਵੀ ਵੇਖੋ ਮੇਰਾ ਵੀ ਉਧਰ ਘਰ ਆ ਇਹਨਾਂ ਜਾਮ ਲੱਗਦਾ ਸਿਰਫ ਉਹਨਾਂ ਪੁਲਾਂ ਦਾ ਕਰਕੇ ਬਹੁਤ ਜ਼ਿਆਦਾ ਜਾਮ ਐਵੇਂ ਡਕੇ ਹੋਏ ਮਾ ਕੋ ਗੱਲ ਨਾ ਬਚੀ ਸੀ ਬੜੀ ਪੁਰਾਣੀ ਕਹਾਵਤ ਚਰਚਿਤ ਹੋਈ ਹੈ ਮਜੀਠੇ ਹਲਕੇ ਦੇ ਵਿੱਚ ਇਹਨੇ ਸੀਗੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀਗੀ ਉਦੋਂ ਇੱਕ ਡਾਇਲੌਗ ਚੱਲਦਾ ਹੁੰਦਾ ਸੀਗਾ ਕਹਿੰਦੇ ਸੀਗੇ ਸਰਪੰਚਾਂ ਨੂੰ ਫੋਨ ਕਰਕੇ ਇੱਕ ਸਰੋਪਾ ਖੱਟਾ ਪਾਉਣਾ ਹੈ ਕਿ ਚਿੱਟਾ ਪਾਉਣਾ ਹੈ ਲੱਗਦਾ ਕਿ ਇਹ ਜਿਹੜੀ ਗੁੰਡਾਗਰਦੀ ਉਦੋਂ ਸੀ ਕਿ ਹੁਣ ਵੀ ਚੱਲੇਗੀ ਖੱਟੇ ਤੋਂ ਭਾਗ ਵੀ ਸਮਝ ਗਏ ਆਂ ਤੇ ਖੱਟੇ ਤੋਂ ਭਾਗ ਵੀ ਸਮਝ ਗਏ ਆਂ ਗੱਲ ਪਤਾ ਕੀ ਆ ਗੱਲ ਇਹ ਆ ਕਿ ਚਲੋ ਚਿੱਟਾ ਪਾਉਣਾ ਜਾਂ ਖੱਟਾ ਪਾਉਣਾ ਇੱਕ ਤਾਂ ਤੁਸੀਂ ਪਤਾ ਨਹੀਂ ਸਵਾਲ ਕਿੱਥੋਂ ਕੱਢ ਲਿਆ ਉਹਦੇ ਇਹ ਨਹੀਂ ਸਮਝ ਆਉਂਦੀ ਹੈ ਇਹ ਤੁਹਾਨੂੰ ਬਤਨਕਾਰ ਨੇ ਨਾ ਪ੍ਰੋਫੈਸ਼ਨਲ ਬਤਨਕਾਰ ਸਵਾਲ ਹੀ ਕਰੇਗਾ ਜੀ ਇਹ ਚਿੱਟਾ ਸਾਫਾ ਕਿਹੜਾ ਹੁੰਦਾ ਜੀ ਮੈਨੂੰ ਤਾਂ ਸਿੱਟੇ ਦਾ ਪਤਾ ਹੀ ਹੈ ਜਿਹੜੇ ਪਰਚੀ ਹੋਏ ਪਹਿਲਾਂ ਸਰਪੰਚਾਂ ਦੇ ਅੱਛਾ ਗੱਲ ਪਤਾ ਕੀ ਆ ਵੇਖੋ ਮੈਂ ਬਹੁਤ ਸਰਪੰਚ ਸ਼ਾਮਿਲ ਕੀਤੇ ਵੱਡੀ ਗਤੀ ਦੇ ਵਿੱਚ ਉਹਨੂੰ ਸ਼ਾਮਲ ਕੀਤੇ ਆ ਪਰ ਮੈਂ ਕਿਸੇ ਨੂੰ ਕੋਈ ਸਰੂਪਾ ਨਹੀਂ ਪਾਇਆ ਮੈਂ ਹੁਣ ਇੱਕ ਸਰਪੰਚ ਕਾਲੂ RAM ਆ ਕੰਛਾਪੁਰ ਤੋਂ ਉਹਨੂੰ ਮੈਂ ਸ਼ਾਮਲ ਕਰਕੇ ਆ ਮੈਂ ਸਰੂਪਾ ਨਹੀਂ ਪਾਇਆ ਮੈਂ ਫੋਟੋ ਲਵਾਈ ਉਹਦੇ ਘਰ ਜਾ ਕੇ ਮੈਂ ਵੇਖੋ ਜਿਹੜੇ ਬੰਦੇ ਨੇ ਮਨ ਬਣਾ ਲਿਆ ਤੁਹਾਡੇ ਨਾਲ ਚੱਲਣ ਦਾ ਸਰੂਪਾ ਪਾਇਆ ਕੋਈ ਜ਼ਿਆਦਾ ਨਹੀਂ ਮਨ ਬੰਦ ਲੋਕ ਜਦੋਂ ਮਨ ਬਣਾ ਲੈਣ ਨਾ ਉਹ ਲੋਕ ਉਹਦਾ ਹੀ ਤੁਰ ਪੈਂਦੇ ਆ ਮੈਂ ਅਠਵਾਲਾਂ ਤੋਂ ਸਰਜੀਤ ਸਿੰਘ ਉਹਦੇ ਨਾਲ ਇੱਕ ਮੁੰਡਾ ਸਾਡਾ ਗਰਮੇਸ਼ ਸਿੰਘ ਸਰਪੰਚ ਅਠਵਾਲ ਪਿੰਡ ਤੋਂ ਮੈਂ ਉਹਨਾਂ ਨੂੰ ਸ਼ਾਮਲ ਕਰਕੇ ਮੈਂ ਨਹੀਂ ਸਰੂਪਾ ਪਾਇਆ ਉਹ ਮੈਂ ਉਹਨਾਂ ਘਰ ਸਦਿਆ ਉਹਨਾਂ ਦੇ ਘਰ ਕੱਠ ਕੀਤਾ ਮੇਰੇ ਨਾਲ ਤੁਰੇ ਇਹ ਸਰੋਪੇ ਵਾਲੀ ਰਾਜਨੀਤੀ ਨਹੀਂ ਮੈਂ ਆਪਾਂ ਤੇ ਵੇਖੋ ਆਪਾਂ ਤੇ ਪਿਆਰ ਨਾਲ ਦਿਲ ਜਤਨ ਵਾਲੇ ਬੰਦੇ ਆ ਤੇ ਲੋਕ ਮੇਰੇ ਨਾਲ ਪਿਆਰ ਨਾਲ ਤੁਰਦੇ 32 ਕੈਮਰੇ ਲਾਤੇ ਕਹਿੰਦੇ ਜੇਲ੍ਹ ਦੇ ਵਿੱਚ ਐਡਾ ਕਰਾਂ ਮੇਰੇ ਤੋਂ ਅਸੀਂ ਕਿ ਜਿਹੜੇ ਮੇਰੇ ਹਰ ਜਗ੍ਹਾ ਤੇ ਮੇਰੀ ਮੂਵਮੈਂਟ ਰਿਕਾਰਡ ਕਰਦੇ ਨੇ 32 ਕੈਮਰੇ ਮੈਨੂੰ ਲੱਗਦਾ ਦੱਸੋ ਕਿ ਬਾਰਕੇ ਚ ਬਤੀ ਕੈਮਰੇ ਕਿੱਥੋਂ ਲੱਗ ਜਾਣਗੇ ਗਾਰਲਿਕ ਬ੍ਰੈਡ ਮੇਰੇ ਅੱਗੇ ਪਿੱਛੇ ਘੁੰਮਦੀ ਸੀ ਹਾਂ ਤਾਂ ਖਾ ਲੈਣ ਫਿਰ ਆਪਾਂ ਨੂੰ ਵੀ ਸਾਨੂੰ ਵੀ ਕੁਝ ਕੀ ਹੈ ਅੰਗੇ ਤੇ ਨਿਕਲੀ ਗਾਰਲਿਕ ਆਪਾਂ ਤਾਂ ਸਾਦਾ ਫੁਲਕਾ ਛਕਣ ਵਾਲੇ ਇਹ گارਲਿਕ ਬ੍ਰੈਡਾਂ ਵਾਲੇ ਗਾਰ ਗਾਰਲਿਕ ਬ੍ਰੈਡ ਖਾਣਗੇ ਆਪਾਂ ਨੂੰ ਤੇ ਕਦੀ ਇਹ ਹੋ ਗਿਆ। ਤੇ ਤੇਰੀ ਵਾਲੇ ਬੇਗੜ ਵੀ ਖਾਦੇ ਜੀ। ਹਾਂਜੀ। ਤੇ ਤੇਰੀ ਵਾਲੇ ਬੇਗੜ ਵੀ ਖਾਦੇ। ਚਲੋ ਚੰਗੀ ਗੱਲ ਆ ਜਿਹੜੀ ਚੀਜ਼ ਮਿਲਦੀ ਖਾਣੀ ਚਾਹੀਦੀ। ਦੋ ਸਹਰਾਂ ਨੇ ਇੱਕ ਸਫਲੇ ਮੁਕਰਾ ਨਹੀਂ ਤੇ ਭਗਵੰਤ ਨਾਮ ਮਾਨ ਦਾ ਨਾਮ ਦਾ ਸਰਾਨਾ ਮੇਰੇ ਗੂੜਿਆਂ ਤਲੇ ਹੁੰਦਾ। ਅੱਛਾ ਜੀ। ਤੇ ਸਿਰ ਥਲੇ ਕਿਹੜੇ ਨਾਮ ਦਾ ਹੈ? ਤੇਰੇ ਘਰ ਵਾਲੀ ਦੇ ਹੈ। ਹੈ? ਸਿਰ ਥਲੇ ਕਾਰਦੇ ਦੇ ਨਾਮ ਦਾ ਤੇ ਲੱਤਾਂ 'ਚ ਭਗਵੰਤ ਮਾਨ ਤੇ ਗੋਡੇ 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 ਨੂੰ ਕੇਦਰੀਵਾਰ ਬਿਟਲ ਕੇਦਰੀਵਾਰ ਬਿਡਿਆ ਕੇਦਰੀਵਾਰ ਗੱਲ ਇਹ ਆ। ਇਹ ਇਹ ਨਾ ਚੀਜ਼ਾਂ ਦਾ ਕੋਈ ਮੁੱਲ ਨਹੀਂ ਮੇਰਾ ਵੀਰ ਇਹ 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 ਜਿਹੜੀ ਨਾ ਪੰਜਾਬ ਦੇ ਵਿੱਚ ਆਪਾਂ ਨੂੰ ਸ਼ਾਂਤੀ ਰੱਖਣੀ ਪਊਗੀ ਇੰਨੀ ਈਰਖਾ ਵਧਾਇਆ ਕਿਦਾਂ ਗੁਜ਼ਾਰਾ ਹੋਊਗਾ ਆਪਾਂ ਗੱਲ ਪੰਜਾਬ ਦੇ ਮੁੱਦਿਆਂ ਦੀ ਕਰੀਏ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਮੈਂ ਤਾਂ ਕਈ ਵਾਰ ਸੋਚਦਾ ਹਾਂ ਨਾ ਕਿ ਜਿੱਥੇ ਪੰਜਾਬ ਦੀ ਗੱਲ ਆ ਜੇ ਨਾ ਉਥੇ ਸਾਰਿਆਂ ਨੂੰ ਇਕੱਠਿਆਂ ਹੋ ਕੇ ਮੀਟਿੰਗ ਕਰਨੀ ਚਾਹੀਦੀ ਪਰ ਇਹ ਜਿਹੜਾ ਜ਼ਹਿਰ ਭਰੀ ਜਾਂਦੇ ਆ ਨਾ ਖਾਸ ਕਰਕੇ ਵਿਕਰਮ ਸਿੰਘ ਮਜੀਠੀਆ ਦੇਖੋ ਹੋਰ ਨਹੀਂ ਮਤਲਬ ਜਿਹੜਾ ਜ਼ਹਿਰ ਇਹ ਲੋਕਾਂ ਪਰ ਕੈਪਟਨ ਅਮਰਿੰਦਰ ਦੀ ਸਰਕਾਰ ਰਹੀ ਗੁਰਬੀਰ ਸਿੱਧੂ ਦਾ ਕੱਢ ਕੇ ਜਲੂਸ ਰੱਖਿਆ ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਤੇ ਤਾਂ ਚੱਪਦੀ ਆ ਹੀ ਨਾ ਉਹ ਜਿਹੜਾ ਕਿ ਜਿਹੜਾ ਕੋਈ ਕੈਪਟਨ ਤੋਂ ਥੋੜਾ ਜਿਹਾ ਲਾਂਬੇ ਹੋਣ ਲੱਗਦਾ ਸੀ ਉਹਦੀ ਫਾਈਲ ਮਝੀਠੀ ਕੋਈ ਚਲ ਜਾਂਦੀ ਸੀ ਸਵੇਰੇ ਮਝੀਠੀ ਐਸੇ ਤਰ੍ਹਾਂ ਹੀ ਇਹਦੀਆਂ ਜੀ ਟਰੋਮਾ ਡੋਲਦੀਆਂ ਕੇਸ ਐ ਜੀ ਇਹਦੇ ਫਲਾਨੇ ਆ ਜੀ ਇਹਦੇ ਢਿੰਗੜੇ ਆ ਜੀ ਇਹ ਕੋਈ ਚਲਦਾ ਹੈ ਨਾ ਅੱਜ ਜੇ ਹੀ ਬਥੇਲੇ ਰੱਖਣ ਵਾਲੀ ਗੋਲੀਆਂ ਦਾ ਇਹ ਵਪਾਰ ਕਰਦਾ ਜੀ ਚਲੋ ਸੁਖੀ ਰੰਡਾਵੇ ਦਾ ਆ ਗਿਆ ਜੀ ਇਹਦੇ ਬੰਦੇ ਜੀ ਜਾਲੀ ਬੀਜ ਵੇਚਦੇ ਆ ਜੀ ਜੇ ਆ ਜੀ ਚੱਲਦਾ ਸਾਰਾ ਕੈਪਟਨ ਅਮਰਿੰਦਰ ਸਿੰਘ ਦਾ ਇਸ਼ਾਰਾ ਔਰ ਉਹਦੇ ਵਿੱਚ ਕਲੇ ਪਈ ਨਵਜੋਤ ਸਿੰਘ ਸਿੱਧੂ ਨਾਲ ਕਲੇ ਪਾ ਛੱਡੀ ਪ੍ਰਤਾਪ ਬਾਜਵੇ ਨਾਲ ਪਾ ਛੱਡੀ ਮੈਨੂੰ ਦੱਸੋ ਕਿਸੇ ਨਾਲ ਬਣਾ ਕੇ ਰੱਖੀ ਹੈ ਨਾ ਜੇ ਉਹ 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 ਸਾਈਡ ਤੇ ਹੋ ਗਏ ਇਹ ਆ ਗਈ ਸਰਕਾਰ ਆਮ ਆਦਮੀ ਪਾਰਟੀ ਦੀ ਇਧਰ ਕੇਜਰੀਵਾਲ ਦੇ ਖਿਲਾਫ ਤੇ ਭਗਵੰਤ ਮਾਨ ਦੇ ਖਿਲਾਫ ਮਤਲਬ ਕੱਲ ਨੂੰ ਜਿਹੜਾ ਵੀ ਕੋਈ ਅੱਗੇ ਆਊਗਾ ਤੇ ਇਹਨਾਂ ਦਾ ਇਹ ਤਾਂ ਹੀ ਆਉਦੇ ਨਹੀਂ ਇਹਨਾਂ ਫੇਰ ਇਹੋ ਕੁਝ ਕਰਨਾ ਆਦਤ ਬਣ ਚੁੱਕੀ ਹੈ ਨਾ ਇੱਕ ਆਦਤ ਤੋਂ ਬੰਦਾ ਮਜਬੂਰ ਹੈ ਹਾਂ ਨਹੀਂ ਮੈਂ ਬਿਲਕੁਲ ਕੋਈ ਟਾਕੀ ਟੂਰ ਮੰਦਾ ਜੀ ਪਾਈਗਰ ਕੌਣ ਹੁੰਦਾ ਜੀ ਉਹ ਕਹਿੰਦੇ ਟਾਈਗਰ ਜ਼ਿੰਦਾ ਹੈ ਚਲੋ ਟਾਈਗਰ ਬੈਕ ਅੱਛਾ ਆਪਣੇ ਆਪ ਨੂੰ ਜਾਨਵਰ ਕਹੀਏ ਜਾਂ ਬੈਕੀ ਕਰੀਏ ਠੀਕ ਹੈ ਉਹ ਫਿਰ ਮੈਂ ਕਰ ਸਕਦਾ ਜੰਗਾ ਜੀ ਥੈਂਕ ਯੂ